ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਖਿਨ ਮੈਂ ਥਾਪ ਉਥਾਪਨਹਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਪਰਮਾਤਮਾ ਜੇ ਚਾਹੇ ਤੇ 1 ਮਿੰਟ ਦੇ ਵਿੱਚ ਸਾਰਾ ਸੰਸਾਰ, 1 ਸੈਕਿੰਡ ਦੇ ਵਿੱਚ ਸਾਰਾ ਸੰਸਾਰ ਜਿਹੜਾ ਉਸ ਦੀ ਥਾਪਨਾ ਕਰ ਸਕਦਾ। ਜੇ ਉਹ ਪਰਮਾਤਮਾ ਚਾਹੇ ਤੇ 1 ਸੈਕਿੰਡ ਦੇ ਵਿੱਚ ਇਸ ਸਾਰੀ ਸ੍ਰਿਸ਼ਟੀ ਨੂੰ ਉਹ ਨਾਸ ਕਰਨ ਵਾਲਾ, ਖਤਮ ਕਰਨ ਵਾਲਾ। ਤੁਸੀਂ ਆਹ ਜਿਹੜੀ ਵੀਡੀਓ ਦੇਖ ਰਹੇ ਹੋ, ਇਸ ਵੀਡੀਓ ਦੇ ਵਿੱਚ ਕਿਸ ਤਰ੍ਹਾਂ 1 ਸੈਕਿੰਡ ਤੋਂ ਪਹਿਲੋਂ ਪਿੰਡਾਂ ਦੇ ਪਿੰਡ ਰੁੜ੍ਹ ਗਏ, 1 ਸੈਕਿੰਡ ਤੋਂ ਪਹਿਲੋਂ ਪੁਲਾਂ ਦੇ ਪੁਲ ਰੁੜ੍ਹ ਗਏ, 1 ਸੈਕਿੰਡ ਤੋਂ ਪਹਿਲਾਂ ਕਿੰਨੇ ਵੱਡੇ ਵੱਡੇ ਰੁੱਖ ਜਿਹੜੇ ਨੇ ਉਹ ਪੱਟੇ ਗਏ, 1 ਸੈਕਿੰਡ ਤੋਂ ਪਹਿਲਾਂ ਵੱਡੇ ਵੱਡੇ ਪਹਾੜ ਟੁੱਟ ਗਏ, 1 ਸੈਕਿੰਡ ਤੋਂ ਪਹਿਲਾਂ ਵੱਡੇ ਵੱਡੇ ਜਿਹੜੇ ਪੁਲ ਸਨ, ਬ੍ਰਿਜ, ਉਹ ਖਤਮ ਹੋ ਗਏ, 1 ਸੈਕਿੰਡ ਤੋਂ ਪਹਿਲਾਂ ਵੱਡੀਆਂ ਵੱਡੀਆਂ ਸੜਕਾਂ ਟੁੱਟ ਗਈਆਂ। ਇਹ ਪਰਮਾਤਮਾ ਦੀ ਤਾਕਤ ਹੈ, ਪਰਮਾਤਮਾ ਦੀ ਸ਼ਕਤੀ ਦੀ ਤਾਕਤ ਹੈ। ਜੇ ਪਰਮਾਤਮਾ ਚਾਹੇ ਤੇ 1 ਸੈਕਿੰਡ ਤੋਂ ਪਹਿਲਾਂ ਵੀ ਇਹ ਸਾਰੀ ਸ੍ਰਿਸ਼ਟੀ ਨੂੰ ਖਤਮ ਕਰਨ ਵਾਲਾ ਪਰਮਾਤਮਾ ਹੈ।